ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇ ਤੋਂ ਜਾਰੀ ਲਿਖਤੀ ਬਿਆਨ 'ਚ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸਿੱਖ ਸਿਆਸਤ ਨਾਲ ਜੁੜੇ ਆਗੂਆਂ ਨੂੰ ਸਖਤ ਹਦਾਇਤ ਕਰਦਿਆਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ, ਸਤਿਕਾਰ, ਸਿਧਾਂਤ ਅਤੇ ਪਰੰਪਰਾ ਨੂੰ ਧਿਆਨ 'ਚ ਰੱਖਦਿਆਂ ਇੱਕ ਦੂਜੇ ਦੇ ਵਿਰੁੱਧ ਬਿਆਨਬਾਜ਼ੀ ਤੁਰੰਤ ਬੰਦ ਕੀਤੀ ਜਾਵੇ। ਜੇਕਰ ਸਿੱਖ ਸਿਆਸੀ ਆਗੂ ਬਾਜ ਨਾ ਆਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਆਗੂਆਂ ਦੇ ਖਿਲਾਫ ਪੰਥਕ ਰੋਹ ਰੀਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਜਾਰੀਕਰਤਾ ਤਲਵਿੰਦਰ ਸਿੰਘ ਬੁੱਟਰ, ਮੀਡੀਆ ਸਲਾਹਕਾਰ, ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ। ਇੱਕ ਤਾਂ ਇਹ ਚਿੱਠੀ ਆ ਜਿਹਦੇ ਚ ਸਿੰਘ ਸਾਹਿਬ ਨੇ ਤਾੜਨਾ ਕਰਤੀ ਆ ਸਾਰਿਆਂ ਨੂੰ। ਦੂਜਾ ਜਿਹੜਾ ਅਕਾਲ ਤਖਤ ਸਕੱਤਰੇਤ ਤੋਂ ਪੱਤਰ ਗਿਆ ਹੈਗਾ 31 ਤਰੀਕ ਨੂੰ, 31 ਅਗਸਤ 2024 ਦਾ ਇਹ ਪੱਤਰ ਹੈ, ਜਿਹਦੇ ਵਿੱਚ ਉਹਨਾਂ ਨੇ 17 ਲੋਕਾਂ ਦੇ ਨਾਂ ਤੇ, ਜਿਹਦੇ ਚ ਡਾਕਟਰ ਉਪਿੰਦਰਜੀਤ ਕੌਰ, ਡਾਕਟਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਗੁਲਜ਼ਾਰ ਸਿੰਘ ਰਣੀਕੇ, ਪਰਮਿੰਦਰ ਸਿੰਘ, ਸੁੱਚਾ ਸਿੰਘ ਲੰਗਾਹ, ਜਨਮੇਜਾ ਸਿੰਘ, ਹੀਰਾ ਸਿੰਘ, ਸਰਵਣ ਸਿੰਘ ਫਿਲੌਰ, ਸੋਹਣ ਸਿੰਘ ਠੰਡਲ, ਦਲਜੀਤ ਸਿੰਘ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਬਿਕਰਮ ਸਿੰਘ ਮਜੀਠੀਆ, ਮਨਪ੍ਰੀਤ ਬਾਦਲ, ਸ਼ਰਨਜੀਤ ਸਿੰਘ, ਸੁਰਜੀਤ ਸਿੰਘ, ਮਹੇਸ਼ਿੰਦਰ ਸਿੰਘ, ਇਹਨਾਂ ਸਾਰਿਆਂ ਦੇ ਨਾਂ। ਉਹਦੇ 'ਚ ਇਹ ਲਿਖਿਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ 30 ਅਗਸਤ 2024 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੇਸ ਵਿਚਾਰਿਆ ਗਿਆ। ਪੰਜ ਸਿੰਘ ਸਾਹਿਬਾਨ ਵੱਲੋਂ ਸਰਬਸੰਮਤੀ ਨਾਲ ਹੋਏ ਫੈਸਲੇ ਮੁਤਾਬਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਸ ਸਮੇਂ ਕੈਬਨਿਟ ਮੰਤਰੀ ਵਜੋਂ ਆਪ ਵੀ ਬਰਾਬਰ ਦੇ ਜ਼ਿੰਮੇਵਾਰ ਹੋ, ਜਿਸ ਲਈ ਆਪ ਨੂੰ ਨੇ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਦੇਣਾ। ਇਹ ਮੀਤ ਸਕੱਤਰ ਸੁਖਦੇਵ ਸਿੰਘ ਵੱਲੋਂ ਜਾਰੀ ਕੀਤਾ ਗਿਆ, ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਸੋ ਸਰਦਾਰ ਜਗਤਾਰ ਸਿੰਘ ਜੀ, ਸਾਰੇ ਮਾਮਲੇ, ਸਿੱਖ ਮਾਮਲੇ, ਅਕਾਲ ਤਖਤ ਸਾਹਿਬ ਨਾਲ ਜੁੜੇ ਮਾਮਲੇ ਜਿਨ੍ਹਾਂ ਤੇ ਮੁੱਖ ਮੰਤਰੀ ਦੀ ਟਿੱਪਣੀ ਵੀ ਆ ਰਹੀ ਸੀ, ਕਿਵੇਂ ਇਹਨੂੰ ਲਈਏ?
ਮੈਂ ਪਹਿਲਾਂ ਸ਼ੁਰੂ ਕਰਦਾ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਹੈ, ਕਿਉਂਕਿ ਫੈਸਲਾ ਹੋ ਗਿਆ ਸੀਗਾ ਤੇ ਹੁਣ ਫਾਰਮਲੀ ਇਹਨਾਂ ਨੂੰ ਸਾਰਿਆਂ ਨੂੰ ਕਨਵੇ ਕੀਤਾ ਗਿਆ। ਇਹ ਤਰੀਕਾ ਇਹੀ ਹੁੰਦਾ ਕਿ ਇੰਡੀਵਿਜੂਅਲ ਜਿਹੜੇ ਵੀ ਸੀਗੇ ਉਹਨਾਂ ਸਾਰਿਆਂ ਨੂੰ ਤੁਸੀਂ ਵਿਧੀ ਵਿਧਾਨ ਦੇ ਵਿੱਚ ਇੱਕ ਵਾਰੀ ਪੱਤਰ ਲਿਖ ਦਿਓ। ਸੋ ਉਹਨਾਂ ਨੂੰ ਪੱਤਰ ਲਿਖ ਦਿੱਤਾ ਗਿਆ ਤਾਂ ਉਹਨਾਂ ਨੂੰ ਜਵਾਬ ਮੰਗਿਆ ਗਿਆ। ਇਹ ਮਸਲਾ ਇੰਨਾ ਕੁ ਹੈ। ਦੂਜੀ ਗੱਲ ਜ਼ਿਆਦਾ ਇੰਪੋਰਟੈਂਟ ਹੈ ਜਿਹੜੀ ਪ੍ਰੈਸ ਨੋਟ ਇਸ਼ੂ ਕੀਤਾ ਗਿਆ ਕਿ ਆਪਸ ਦੇ ਵਿੱਚ ਕਮੈਂਟਸ ਕਰਨ ਤੋਂ ਵਰਜਿਆ ਅਕਾਲੀਆਂ ਨੂੰ ਤੇ ਨਾਲ ਸੰਸਥਾ ਤੇ ਕਮੈਂਟ ਕਰਨ ਤੋਂ। ਮੈਨੂੰ ਲੱਗਦਾ ਸੀ ਕਿਤੇ ਮੀਡੀਆ ਤੇ ਵੀ ਕੋਈ ਇਹ ਬੰਦਿਸ਼ ਨਾ ਆ ਜਾਏ, ਲੇਕਿਨ ਮੀਡੀਆ ਤੇ ਕੋਈ ਐਸੀ ਬੰਦਿਸ਼ ਨਹੀਂ ਹੈ। ਤੇ ਜਦੋਂ ਦਾ ਇਹ ਮਾਮਲਾ ਸ਼ੁਰੂ ਹੋਇਆ ਹੈ ਉਦੋਂ ਤੋਂ ਇਸ ਹਰ ਤਰ੍ਹਾਂ ਦੇ ਕਮੈਂਟ ਲਗਾਤਾਰ ਆ ਰਹੇ ਹੈ, ਸਟੇਟਮੈਂਟਸ ਆ ਰਹੀ ਤੇ ਤਨਖਾਹ ਦੀ ਵਿਆਖਿਆ ਵੀ ਲਗਾਤਾਰ ਆ ਰਹੀ ਹੈ ਵੀ ਕਿਸ ਤਰ੍ਹਾਂ ਹੁੰਦੀ ਹੈ। ਹੁਣ ਜਿਹੜੀ ਗੱਲ ਹੈਗੀ ਹੈ ਕਿ ਅਕਾਲ ਤਖਤ ਸਾਹਿਬ ਬਾਰੇ ਕੋਈ ਐਸਾ ਕਮੈਂਟ ਨਾ ਕੀਤਾ ਜਾਵੇ। ਹੁਣ ਸਮੱਸਿਆ ਰੰਧਾਵਾ ਜੀ ਅੱਗੇ ਆ ਗਈ, ਮੈਂ ਹੁਣ ਕੁਐਸਚਨ ਨਹੀਂ ਕਰ ਰਿਹਾ, ਮੈਂ ਸਿਰਫ ਥੋੜ੍ਹੀ ਜਿਹੀ ਡਿਸਕਸ਼ਨ ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਬਿਨਾਂ ਕੋਈ ਕੰਟਰੋਵਰਸੀ ਕ੍ਰੀਏਟ ਕੀਤੀ ਹੈ। 2015 ਦੇ ਵਿੱਚ ਜਿਸ ਤਰ੍ਹਾਂ ਦਾ ਰੋਲ ਅਕਾਲ ਤਖਤ ਸਾਹਿਬ ਦਾ ਸੀਗਾ ਜਥੇਦਾਰਾਂ ਦਾ, ਉਹਨੇ ਲੋਕਾਂ ਦੇ ਮਨਾਂ ਦੇ ਵਿੱਚ ਐਸੇ ਸ਼ੰਕੇ ਪੈਦਾ ਕੀਤੇ ਹੈ ਕਿ ਭਰੋਸੇਯੋਗਤਾ ਖਤਮ ਹੋ ਗਈ।
ਜੀ
ਸਮੱਸਿਆ ਉੱਥੇ ਹੈ। ਇਸ ਕਰਕੇ ਜਿਹੜੇ ਆਮ ਸਿੱਖ ਹੈਗੇ ਹੈ, ਪੰਥ ਹੈ, ਉਹ ਹਰ ਮੂਵ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ, ਇਹਨਾਂ ਦੇ ਰੋਲ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ।
ਜੀ।
ਉਹ ਪਹਿਲਾ ਸਟੈਪ ਇਹਨਾਂ ਨੇ ਸਾਬਤ ਕਰਤਾ ਵੀ ਅਸੀਂ ਸੰਸਥਾ ਦੀ ਮਾਣ ਮਰਿਆਦਾ ਦੇ ਨਾਲ ਖੜੇ। ਤਨਖਾਹੀਆ ਕਰਾਰ ਦੇਣਾ, ਇੱਕ ਜਿਹੜਾ ਪਾਵਰਫੁਲ ਪ੍ਰਧਾਨ ਹੋਵੇ ਔਰ ਪ੍ਰਧਾਨ ਵੀ ਉਹ ਉਸ ਟੱਬਰ ਚੋਂ ਜਿਹੜੇ 99 ਤੋਂ ਲੈ ਕੇ ਲਗਾਤਾਰ ਇਹਨਾਂ ਸੰਸਥਾਵਾਂ ਨੂੰ ਡੋਮੀਨੇਟ ਕਰ ਰਹੇ।
ਜੀ
ਇਸੇ ਕਰਕੇ ਮੈਂ ਲਗਾਤਾਰ ਇਹ ਗੱਲ ਆਪਾਂ ਪ੍ਰੋਗਰਾਮਾਂ 'ਚ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਪੇਸ਼ ਹੋਣਾ ਤੇ ਉਦੋਂ ਉਹ ਰਿਜ਼ਾਈਨ ਕਰਕੇ ਜਾਣ। ਚਲੋ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ, ਆਪਾਂ ਸਿਰਫ ਵਿਧੀ ਵਿਧਾਨ ਦੀ ਗੱਲ ਕਰਦੇ ਆ ਰਹੇ ਹਾਂ। ਸੋ ਉਸ ਬੈਕਗ੍ਰਾਉਂਡ ਦੇ ਵਿੱਚ ਇਹ ਗੱਲਾਂ ਸਾਰੀਆਂ ਹੋ ਰਹੀਆਂ ਸੀ ਤੇ ਇਹ ਨਾਰਮਲ ਹੈ 2015 ਦੇ ਬੈਕਗ੍ਰਾਉਂਡ ਦੇ ਵਿੱਚ ਸਾਰਾ ਕੁਝ।
ਜੀ
ਹੁਣ ਜਦੋਂ ਉਹਨਾਂ ਨੇ ਪਹਿਲਾ ਸਟੈਪ ਭਰੋਸੇਯੋਗਤਾ ਵੱਲ ਵਧਾ ਲਿਆ ਤੇ ਮੇਰੇ ਖਿਆਲ ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ ਇਹਨਾਂ ਨੂੰ, ਤੇ ਉਹਨਾਂ ਨੂੰ ਆਪਣਾ ਫ੍ਰੀ ਹੋ ਕੇ ਫ੍ਰੀ ਮਾਈਂਡ ਦੇ ਨਾਲ ਆਪਣਾ ਕੰਮ ਕਰ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। 15 ਦੇ ਵਿੱਚ ਵੀ ਹਜੇ ਇੰਨਾ ਸੋਸ਼ਲ ਮੀਡੀਆ ਹੈ ਨਹੀਂ ਸੀ ਜਿੰਨਾ ਅੱਜ ਦੀ ਤਰੀਕ ਦੇ ਵਿੱਚ ਹੈ। ਸੋ ਹੁਣ ਪ੍ਰੈਸ਼ਰ ਇਹਨਾਂ ਸੰਸਥਾਵਾਂ ਤੇ ਵੀ ਤੇ ਇਹਨਾਂ ਸੰਸਥਾਵਾਂ ਦੇ ਅਹੁਦੇਦਾਰਾਂ ਤੇ ਵੀ ਬਹੁਤ ਵੱਡਾ ਹੈ। ਟੈਸਟ ਇਹਨਾਂ ਵਾਸਤੇ ਹੈ, ਭਰੋਸੇਯੋਗਤਾ ਸੰਸਥਾਵਾਂ ਦੀ ਹੁਣ ਇਹਨਾਂ ਨੇ ਬਹਾਲ ਕਰਨੀ ਹੈ। ਮਤਲਬ ਇਹ ਬਹੁਤ ਵੱਡਾ ਮੌਕਾ ਇਹਨਾਂ ਕੋਲੇ, ਇਹਨਾਂ ਸੰਸਥਾਵਾਂ ਦੀ, SGPC ਦੀ ਵੀ ਤੇ ਅਕਾਲ ਤਖਤ ਸਾਹਿਬ ਦੀ ਵੀ, ਜਿਹੜੇ ਭਰੋਸੇਯੋਗਤਾ ਨੂੰ ਬਹਾਲ ਕਰਨ ਦੀ ਸਮੱਸਿਆ। ਸੋ ਉਸ ਦਾਇਰੇ ਦੇ ਵਿੱਚ ਮੈਂ ਓਨਾ ਕੁ ਇਸ ਮਾਮਲੇ ਤੇ ਕਮੈਂਟ ਕਰੂੰਗਾ, ਜ਼ਿਆਦਾ ਕਮੈਂਟ ਤੇ ਮੈਂ ਵੀ ਨਹੀਂ ਕਰੂੰਗਾ।
ਜੀ। ਹਮੀਰ ਸਿੰਘ ਜੀ, ਵੈਸੇ ਤਾਂ ਗਿਆਨੀ ਰਘਬੀਰ ਸਿੰਘ ਔਰ ਉਹਨਾਂ ਦੇ ਸਾਥੀਆਂ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ, ਇਹ ਅਣਕਿਆਸਿਆ ਸੀ। ਮੁੱਢਲੇ ਦੌਰ ਦੇ ਵਿੱਚ ਇੰਨੀ ਕਾਹਲੀ ਦੇ ਵਿੱਚ ਜਿਵੇਂ ਇਹ ਫੈਸਲਾ ਕੀਤਾ ਗਿਆ ਔਰ ਤੇਜ਼ੀ ਨਾਲ ਹੋਇਆ, ਇਹਦਾ ਮਤਲਬ ਸਿੰਘ ਸਾਹਿਬਾਨ ਦਾ ਮਨ ਬਣਿਆ ਹੋਇਆ ਸੀ। ਇਹਦੀ ਸ਼ਾਇਦ ਨਾਜ਼ੁਕਤਾ ਬਾਰੇ ਅੰਦਾਜ਼ਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਵੀ ਨਹੀਂ ਸੀ ਕਿ ਇਹਦੇ ਅਰਥ ਕੀ ਆ। ਜਦੋਂ ਇਹਦੇ ਅਰਥਾਂ ਦੀ ਵਿਆਖਿਆ ਹੋਣੀ ਸ਼ੁਰੂ ਹੋਈ ਤਾਂ ਮੈਨੂੰ ਲੱਗਦਾ ਕਿ ਇਹਦੇ ਨਾਲ ਇੱਕ ਵਾਰੀ ਕੰਬਣੀ ਛਿੜ ਗਈ ਕਿ ਕਿਸੇ ਵੀ ਵਿਅਕਤੀ ਨੂੰ ਤਨਖਾਹੀਆ ਕਰਾਰ ਦੇਣ ਦਾ ਮਤਲਬ ਹੈ ਕਿ ਉਹਨੂੰ ਕਟਹਿਰੇ ਦੇ ਵਿੱਚ ਰੱਖ ਦੇਣਾ। ਹੁਣ ਉਹਦੀ ਅਗਲੀ ਪੋਲਿਟਿਕਸ ਇਸ ਸ਼ਬਦ ਦੇ ਨਾਲ ਨਾਲ ਤੁਰਨੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਇਹ ਤਨਖਾਹੀਆ ਸ਼ਬਦ ਕਿੰਨਾ ਕੁ ਸੰਜੀਦਾ ਹੈ ਔਰ ਇਹਦੇ ਕਿੰਨੇ ਵੱਡੇ ਅਰਥ ਆ, ਇਹ ਤਾਂ ਹੁਣ ਆਪਾਂ ਵਿਆਖਿਆ ਚੋਂ ਦੇਖ ਰਹੇ ਹਾਂ। ਮੇਰਾ ਮਤਲਬ ਸਿਰਫ ਇੰਨਾ ਸੀਗਾ ਕਿ ਸਿੰਘ ਸਾਹਿਬਾਨ ਨੇ ਇਹ ਫੈਸਲਾ ਮੈਰਿਟ ਦੇ ਆਧਾਰ ਤੇ ਕੀਤਾ, ਲੱਗਦਾ ਹੈ ਇਹ ਸਭ ਤੋਂ ਪਹਿਲਾ ਪ੍ਰਭਾਵ ਪੈਂਦਾ। ਦੂਜਾ ਹੁਣ ਕਿ ਇਸ ਤੋਂ ਅੱਗੇ ਕੀ, ਜਿਹੜੇ ਲੋਕ ਪਹਿਲਾਂ ਦਰਖਾਸਤ ਲੈ ਕੇ ਗਏ ਸੀ ਸ਼ਾਇਦ ਉਹਨਾਂ ਨੂੰ ਵੀ ਸਥਿਤੀ ਦੀ ਗੰਭੀਰਤਾ ਦਾ ਅੰਦਾਜ਼ਾ ਨਾ ਹੋਵੇ ਕਿ ਜਦੋਂ ਇਹ ਪੰਡੋਰਾ ਬਾਕਸ ਖੁੱਲੂਗਾ ਤਾਂ ਫਿਰ ਇੱਥੇ ਕਿਸੇ ਕੋਲ ਵੀ ਆਪਣੇ ਹੇਜ, ਇੱਥੇ ਕੁਝ ਵੀ ਨੰਗੇ ਜਿਹੜੇ ਹੁਣ ਉਹ ਰਹਿ ਨਹੀਂ ਸਕਣੇ। ਇੱਥੇ ਸਭ ਕੁਝ ਹੀ ਫਿਰ ਟਰਾਂਸਪੇਰੈਂਟ ਹੋਣਾ ਹੈ, ਕਿਉਂਕਿ ਲੋਕ ਇੱਕ ਇੱਕ ਚੀਜ਼ ਦੇ ਉੱਤੇ ਕਈ ਤਰ੍ਹਾਂ ਦੇ ਅਰਥ ਕੱਢਦੇ ਆ। ਸਿੰਘ ਸਾਹਿਬਾਨ ਦੁਨਿਆਵੀ ਜੀਵ ਨੇ, ਇਹਦੇ ਚ ਕੋਈ ਦੋ ਰਾਵਾਂ ਨਹੀਂ। ਜਿਸ ਜਗ੍ਹਾ ਤੇ ਉਹ ਬੈਠੇ ਨੇ ਉਹਦਾ ਰੁਤਬਾ, ਉਹਦਾ ਸਥਾਨ ਬੜਾ ਉੱਚਾ ਹੈ, ਉਹਦੀ ਮਾਣ ਮਰਿਆਦਾ, ਉਹਦੀ ਆਭਾ ਉਹਨਾਂ ਨੇ ਕਾਇਮ ਰੱਖਣੀ ਹੈ, ਇਤਿਹਾਸ ਬਣਨੇ ਨੇ, ਇਸ ਚੀਜ਼ ਨੇ ਅੱਗੇ ਵਧਣਾ ਹੈ। ਸੋ ਟਰਾਂਸਪੇਰੈਂਸੀ ਦੇ ਨਜ਼ਰੀਏ ਤੋਂ ਹਰ ਚੀਜ਼ ਜਿਹੜੀ ਆ ਉਹ ਦਿਸਣੀ ਹੈ ਤੇ ਦਿਸਣੀ ਖਾਤਿਆਂ 'ਚ ਪੈਣੀ ਹੈ। ਜੇ ਮੈਂ ਤੁਹਾਡੇ ਤੋਂ ਅੱਜ ਦੇ ਦਿਨ 'ਚ ਸਮਝਾਂ, ਇਹ ਅਗਲਾ ਮਰਹਲਾ ਹੈ ਜਦੋਂ ਹੁਣ ਸਿੰਘ ਸਾਹਿਬਾਨ ਨੇ ਅਕਾਲੀ ਆਗੂਆਂ ਨੂੰ ਇਸ ਮਾਮਲੇ ਤੇ ਜ਼ਬਾਨ ਖੋਲਣ ਤੋਂ ਵਰਜਿਆ। ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਤੇ ਜਿੰਨਾ ਚਿਰ ਫੈਸਲਾ ਨਹੀਂ ਹੋ ਜਾਂਦਾ, ਇਹਦੇ ਤੇ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਨਾ ਕੀਤੀ ਜਾਵੇ। ਅਕਾਲ ਤਖਤ ਸਾਹਿਬ ਦੀ ਆਲੋਚਨਾ ਜਾਂ ਬਾਕੀ ਚੀਜ਼ਾਂ ਤੋਂ ਬਚਣ ਦੀ ਇਹ ਸੰਕੇਤਕ ਗੱਲ ਆ। ਸੋ ਜੇ ਮੈਂ ਤੁਹਾਡੇ ਤੋਂ ਸਮਝਾਂ ਕਿ ਅਕਾਲੀ ਪੋਲਿਟਿਕਸ ਨਵੇਂ ਰੰਗ ਸਰੂਪ ਚ ਉੱਭਰੂਗੀ, ਇਹਦੇ ਚ ਕੋਈ ਦੋ ਰਾਏ ਨਹੀਂ। ਫੈਸਲੇ ਸਖਤ ਹੋਣਗੇ, ਇਹਦੇ ਚ ਦੋ ਰਾਏ ਨਹੀਂ। ਜਿਹੜੇ ਫੈਸਲੇ ਪ੍ਰਵਾਨਯੋਗ ਨਹੀਂ ਹੋਣਗੇ, ਉਹ ਆਪਣੀ ਮੌਤ ਤੇ ਆਪੇ ਮਰ ਜਾਇਆ ਕਰਦੇ ਆ। ਆਪਾਂ ਦੇਖਿਆ ਗਿਆਨੀ ਗੁਰਬਚਨ ਸਿੰਘ ਚਾਹੇ ਇਸ ਤੋਂ ਪਹਿਲੇ ਫੈਸਲਿਆਂ ਦੇ ਉੱਤੇ ਵੀ ਉਹ ਹੁਕਮਨਾਮੇ ਵੀ ਬਾਅਦ ਦੇ ਵਿੱਚ ਕਿਧਰੇ ਨਜ਼ਰ ਨਹੀਂ ਪਏ ਜਿਹੜੇ ਠੀਕ ਨਹੀਂ ਸੀ। ਸੋ ਇਸ ਕਰਕੇ ਹਰ ਚੀਜ਼ ਜਿਹੜੀ ਉਹ ਪਬਲਿਕ ਡੋਮੇਨ 'ਚ ਹੈ, ਹਰ ਚੀਜ਼ ਜਿੱਦਾਂ ਗੁਰੂ ਕਹਿੰਦੇ ਨਾ, ਗੁਰੂ ਦਾ ਭਾਣਾ ਵੀ ਹੈ ਤੇ ਗੁਰੂ ਦੀ ਰਜ਼ਾ ਵੀ ਹੈ, ਕੁਝ ਸਥਿਤੀਆਂ ਇੰਜ ਦੀਆਂ ਬਣੀ ਜਾ ਰਹੀਆਂ ਨੇ।
ਮੈਂ ਤਾਂ ਇਹ ਹੈ ਕਿ ਜਿਹੜੀ ਪਰਸੈਪਸ਼ਨ ਬਣਦੀ ਹੈ, ਲਗਾਤਾਰ ਜਿਹੜੀ ਪਰਸੈਪਸ਼ਨ ਬਣ ਜਾਂਦੀ ਹੈ, ਉਹ ਵੀ ਟੁੱਟਣੀ ਮੁਸ਼ਕਲ ਹੁੰਦੀ ਹੈ, ਤੇ ਉਹ ਸੰਸਥਾਵਾਂ ਬਾਰੇ ਵੀ ਬਣਦੀ ਹੁੰਦੀ ਹੈ ਤੇ ਉਹ ਇੰਡੀਵਿਜੂਅਲ ਬਾਰੇ ਵੀ ਬਣਦੀ ਹੈ, ਔਰ ਉਹ ਪਿਛੋਕੜ ਕਾਰਗੁਜ਼ਾਰੀ ਹੈ। ਪਰ ਪਰਸੈਪਸ਼ਨ ਦੇ ਬਣਨ ਦੇ ਵਿੱਚ ਵੀ ਕੋਈ ਨਾ ਕੋਈ ਤੱਥ ਜ਼ਰੂਰ ਹੁੰਦੇ ਨੇ ਕਿਸੇ ਨਾ ਕਿਸੇ ਨਾਲ, ਕੋਈ ਚੀਜ਼ ਤਾਂ ਜੋੜਨੀ ਪੈਂਦੀ ਹੈ ਨਾ ਨਾਲ, ਤਾਂ ਹੀ ਪਰਸੈਪਸ਼ਨ ਕ੍ਰੀਏਟ ਹੁੰਦੀ। ਜਿਹੜਾ ਇਹ ਮਾਮਲਾ ਹੈ ਕਿ ਗੱਲ ਕਹਿਣੀ ਕਿਸੇ ਨੂੰ ਜਾਂ ਨਾ ਕਹਿਣੀ, ਇਹਦੇ ਦੋਨੋਂ ਪੱਖ ਨੇ ਵੱਡੇ ਪੱਧਰ ਦੇ। ਇੱਕ ਪੱਖ ਤਾਂ ਇਹ ਵੀ ਹੈ ਵੀ ਜਿਹੜੀ ਅਥਾਰਟੀ ਨੇ ਫੈਸਲਾ ਕਰਨਾ ਹੁੰਦਾ, ਉਹਦੇ ਕੋਲ ਮਲਟੀਪਲ ਵਿਚਾਰ ਆ ਜਾਂਦੇ ਨੇ, ਲੌਜਿਕ ਹੋ ਸਕਦਾ ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਲੱਗਦੀ ਹੋਵੇ ਕਿ ਆਹ ਵੀ ਠੀਕ ਆ, ਆਹ ਵੀ ਆਲ ਸਾਈਡਡ ਜਿਹੜੀ ਇਨਫੋਰਮੇਸ਼ਨ ਆ ਜਾਂਦੀ ਹੈ ਨਾ ਚਾਰ ਚੁਫੇਰੇ ਤੋਂ ਜਿਹੜੀ ਹੈ, ਉਹ ਫੈਸਲਾ ਲੈਣ 'ਚ ਕਈ ਵਾਰ ਰੋਲ ਵੀ ਪਲੇ ਕਰਦੀ ਹੈ ਪੋਜ਼ਿਟਿਵ, ਕਈ ਵਾਰ ਉਹ ਫਸਾ ਵੀ ਦਿੰਦੀ ਹੈ ਜੇਕਰ ਉਹ ਉਸ ਪੱਧਰ ਦੀ ਆਵੇ ਜਿਹੜੀ ਚੱਲੇ ਕੰਟਰਾਡਿਕਸ਼ਨ, ਜਾਂ ਉਹ ਉਹਨਾਂ ਤੋਂ ਬਿਨਾਂ, ਉਸ ਪ੍ਰੈਸ਼ਰ ਤੋਂ ਬਿਨਾਂ ਜਿਹੜੇ ਫੈਸਲੇ ਹੁੰਦੇ ਨੇ ਉਹ ਅਲੱਗ ਟਾਈਪ ਦੀ ਗੱਲ। ਹਾਲਾਂਕਿ ਅੱਜ ਕੱਲ੍ਹ ਦੁਨਿਆਵੀ ਅਦਾਲਤਾਂ 'ਚ ਵੀ ਇਹੀ ਹੋਣ ਲੱਗ ਗਿਆ ਕਿ ਲੋਕਾਂ ਦੀ ਰਾਏ, ਪਬਲਿਕ ਓਪੀਨੀਅਨ ਨੂੰ ਦਰਕਨਾਰ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਕੰਮ ਹੋ ਜਾਂਦਾ। ਔਰ ਜੇ ਪਬਲਿਕ ਦਾ ਰਿਵੋਲਟ ਉਦੋਂ ਬਾਅਦ ਹੋਵੇ, ਜਿਵੇਂ ਤੁਸੀਂ ਦੇਖੋ ਕਿ 2015 ਵਾਲਾ ਮਾਮਲਾ ਹੈ, 2015 ਵਾਲੇ ਮਾਮਲੇ 'ਚ ਇਹ ਸੀ ਨਾ ਵੀ ਚਲੋ ਇੱਕ ਵਾਰ ਆਪਾਂ ਕਿਉਂਟ ਲਿਆ, ਕੋਈ ਗੱਲ ਨਹੀਂ, ਸਾਰਾ ਅੱਗੇ ਸਰਕਾਰ ਵੀ ਚੱਲ ਗਈ 17 ਤੱਕ ਠੀਕ ਠਾਕ ਹੋ ਗਿਆ। ਪਰ ਉਹ ਜਿਹੜਾ ਲੋਕਾਂ ਦਾ ਉਭਾਰ ਆਇਆ ਇੱਕੋ ਦਮ 2015 ਚ ਬਾਈਬਲ ਤੋਂ ਬਾਅਦ ਜਾਂ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਆਈਆਂ, ਉਹ ਸ਼ਾਇਦ ਇਹਨਾਂ ਦੇ ਚਿੱਤ ਚੇਤੇ ਨਹੀਂ ਹੋਊਗਾ ਕਈ ਵਾਰ, ਤਾਂ ਹੀ ਆਈਆਂ ਉਹ। ਜੇ ਸ਼ਾਇਦ ਸੇਫਟੀ ਵਾਲਵ ਦੇ ਕੰਮ ਦੇ ਵਾਂਗ ਜੇ ਲੋਕਾਂ ਦੀ ਗੱਲ ਆਉਂਦੀ ਰਹੇ, ਸਾਹਮਣੇ ਆਉਂਦੀ ਰਹੇ, ਤਾਂ ਉਹਨੂੰ ਦੇਖ ਕੇ ਵੀ ਕਈ ਫੈਸਲੇ ਲਏ ਜਾ ਸਕਦੇ ਹੁੰਦੇ ਨੇ। ਇੱਕ ਤਾਂ ਉਹ ਗੱਲ ਹੈ। ਦੂਜਾ, ਹਾਂ, ਅਕਾਲੀ ਦਲ ਦੀ ਜਿਹੜੀ ਟੋਟਲ ਲੀਡਰਸ਼ਿਪ ਹੈ, ਇਹ ਕਾਫੀ ਲੰਮਾ ਸਮਾਂ ਲਿਆ ਇਹਨੇ ਆਪਣਾ ਮਨ ਬਣਾਉਣ ਦੇ ਵਾਸਤੇ। ਨਹੀਂ ਤਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਇਹ ਰੂਹਾਨੀ ਤੌਰ ਤੇ ਪਿੰਚ ਕਰਦੀਆਂ ਹੁੰਦੀਆਂ ਨੇ ਜਾਂ ਅਖਲਾਕੀ ਤੌਰ ਤੇ ਕਰਦੀਆਂ ਨੇ, ਇਹ ਲੰਮਾ ਸਮਾਂ ਨਹੀਂ ਲੈਂਦੀਆਂ, ਤਾਂ ਤੁਰੰਤ ਤੁਹਾਡੇ ਤੇ ਅਸਰ ਕਰਦੀਆਂ ਨੇ, ਤੁਹਾਡੇ ਸੌਣ ਤੇ, ਤੁਹਾਡੇ ਖਾਣ ਤੇ, ਤੁਹਾਡੇ ਪੀਣ ਤੇ, ਤੁਹਾਡੀ ਜ਼ਿੰਦਗੀ ਨੂੰ। ਜੇ ਤੁਹਾਡਾ ਦਿਮਾਗ ਤੇ ਪ੍ਰੈਸ਼ਰ ਰਹਿੰਦਾ ਜਿਹੜੀਆਂ ਚੀਜ਼ਾਂ ਦਾ ਹਮੇਸ਼ਾ, ਉਹ ਤੁਹਾਡੇ ਤੇ ਦਿਖਣ ਲੱਗ ਜਾਂਦਾ ਹੈ, ਮਤਲਬ ਇੰਡੀਵਿਜੂਅਲੀ ਵੀ ਤੇ ਵੈਸੇ ਵੀ ਕਲੈਕਟਿਵ ਉਸ ਲੈਵਲ ਤੇ। ਹੁਣ ਇਹ ਇੱਕ ਲੈਵਲ ਦਾ ਘੇਰਾ ਪੈ ਕੇ ਇੱਕ ਮਜਬੂਰੀ ਹੈ, ਜਿਹਨੂੰ ਆਪਾਂ ਕਹਿੰਦੇ ਆ ਜਸਟ, ਇੱਕ ਹਾਲਾਤ ਬਣ ਜਾਂਦੇ ਨੇ। ਫਿਰ ਹਾਲਾਤਾਂ ਤੋਂ ਭੱਜਣਾ ਕਿਸੇ ਲਈ ਵੀ ਸੌਖਾ ਨਹੀਂ ਹੁੰਦਾ, ਉਹ ਇੱਕ ਸਿਰਜਿਆ ਇਹੋ ਜਿਹਾ ਜਾਂਦਾ ਮਾਹੌਲ ਜਿਹੜੇ ਵੀ ਮਾਮਲੇ 'ਚ। ਇਹ ਇੱਕ ਗਰੁੱਪ ਗਿਆ ਜਿਹੜੇ ਅਲੱਗ ਸੁਧਾਰ ਲਹਿਰ ਵਾਲਾ ਗਰੁੱਪ ਸੀਗਾ। ਹੁਣ ਕੱਲੇ ਕੱਲੇ ਬੰਦੇ ਕੱਲੇ ਕੱਲੇ ਇਹ ਕਰਦੇ ਨੇ ਗੱਲ ਸਾਰੇ, ਕਿ ਉਹ ਜਦੋਂ ਅੰਦਰ ਝਾਤੀ ਮਾਰ ਕੇ ਦੇਖਦੇ ਹੋਣਗੇ, ਸ਼ਾਇਦ ਸਾਰੀਆਂ ਧਿਰਾਂ ਨੂੰ ਇਹ ਹੋਊਗਾ ਵੀ ਆਪਣਾ ਤਾਂ ਚੱਲ ਰਿਹਾ ਕੰਮ, ਕੋਈ ਨਹੀਂ, ਸ਼ਾਇਦ ਨਿਬੜ ਹੀ ਜਾਣਾ ਜਲਦੀ, ਇਸ ਤਰੀਕੇ ਨਾਲ ਜਲਦੀ ਨਿਬੜ ਜੂਗਾ। ਪਰ ਜਿਵੇਂ ਜਿਵੇਂ ਉਹ ਖੁੱਲੀ ਜਾਂਦਾ, ਪੰਡੋਰਾ ਬਾਕਸ ਜਿਹਨੂੰ ਕਹਿੰਦੇ ਆ, ਗੁੱਥਲੀ ਖੁੱਲੀ ਜਾਂਦੀ ਹੈ, ਖੁੱਲੀ ਜਾਂਦੀ ਹੈ, ਖੁੱਲੀ ਜਾਂਦੀ ਹੈ, ਤੇ ਉਹ ਇੰਨੀ ਉਲਝਣ ਭਰਪੂਰ ਤੇ ਕੰਪਲੈਕਸ ਹੋ ਜਾਏਗੀ, ਇਹ ਸ਼ਾਇਦ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ, ਨਾ ਤਾਂ ਜਿਹੜੇ ਦਰਖਾਸਤ ਲੈ ਕੇ ਗਏ ਉਹਨਾਂ ਸੱਜਣਾਂ ਨੇ ਤੇ ਨਾ ਈਵਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸੋਚਿਆ ਹੋਣਾ ਕਦੇ ਵੀ ਐਡਾ ਵੱਡਾ ਬਣ ਜਾਊਗਾ ਮਾਮਲਾ। ਤੇ ਉਹਨਾਂ ਨੂੰ ਤਾਂ ਇਹ ਸੀ ਵੀ ਆਪਾਂ ਇੱਕ ਵਾਰ ਜਾਂਦੇ ਹਾਂ, ਦੇ ਆਉਂਦੇ ਹਾਂ ਜਥੇਦਾਰ ਸਾਹਿਬ ਕੋਲ ਵੀ ਜੋ ਸਰੈਂਡਰ ਕਰਤਾ ਆਪਾਂ ਕਰਤਾ ਜੀ, ਆਪਾਂ ਨਿਮਾਣੇ ਸਿੱਖ ਵੱਲੋਂ ਜਾ ਰਹੇ ਹਾਂ ਤੇ ਇੱਕ ਪੇਸ਼ੀ ਹੋਏਗੀ, ਦੂਜੀ ਹੋਏਗੀ, ਦੂਜੀ ਚਲੋ ਤਨਖਾਹ ਲੱਗੇਗੀ, ਆਪਾਂ ਆ ਜਾਂਗੇ। ਉਹ ਉਹੀ ਗੱਲ ਕਹਿੰਦੇ ਨੇ ਕਿ ਬੰਦੇ ਪਾਵਰਫੁਲ ਹੋਣ ਜਾਂ ਪ੍ਰਭਾਵਸ਼ਾਲੀ ਹੋਣ, ਹਾਲਾਤ ਨਾਲ ਲੜਨਾ ਬੜਾ ਮੁਸ਼ਕਲ ਕੰਮ ਹੁੰਦਾ। ਹਾਲਾਤ ਕਈ ਵਾਰ ਤੁਹਾਨੂੰ ਉਸ ਹੱਦ ਤੱਕ ਬਾਉਂਡ ਕਰ ਦਿੰਦੇ ਨੇ ਜਿਹੜੇ ਹੱਦ ਤੱਕ ਤੁਸੀਂ ਕਦੇ ਚਿਤਵਦੇ ਨਹੀਂ, ਕਦੇ ਸੋਚਦੇ ਨਹੀਂ। ਹੁਣ ਸ਼ਾਇਦ ਇਹ ਕਿਹਾ ਗਿਆ ਕਿਉਂਕਿ ਜਦੋਂ ਡਿਬੇਟ ਜ਼ਿਆਦਾ ਚੱਲ ਪਈ, ਇਸ ਡਿਬੇਟ ਦੇ ਵਿੱਚ ਜਥੇਦਾਰ ਸਾਹਿਬ ਨੇ ਦੇਖਿਆ ਹੋਣਾ ਕਿ ਅਕਾਲੀ ਲੀਡਰ ਆਪਸ ਚ ਤਾਂ ਤੁਸੀਂ ਕਰੋ ਨਾ ਇਹੋ ਜਿਹਾ ਗੱਲ, ਆਪਸ ਚ ਤਾਂ ਹੁਣ ਜਿਹੜਾ ਪ੍ਰੈਜ਼ੀਡੀਅਮ ਵਾਲਾ ਧੜਾ ਉਹੀ ਵਾਰ-ਵਾਰ ਕਹਿ ਰਿਹਾ ਨਾ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਅਸਤੀਫਾ ਦੇਣ, ਅਸਤੀਫਾ ਦੇਣ। ਮੇਰਾ ਤਾਂ ਕਹਿਣਾ ਹੁਣ ਅਸਤੀਫੇ ਵਾਲੀ ਗੱਲ ਵੀ ਕੋਈ ਅੱਗੇ ਰੈਲੇਵੈਂਟ ਨਹੀਂ ਰਹੀ, ਇਹ ਤੋਂ ਬਾਅਦ ਰਹੂਗੀ ਨਹੀਂ ਉਸ ਲੈਵਲ ਤੇ ਪ੍ਰਸੰਗਿਕ, ਕਿਉਂਕਿ ਜਿੰਨਾ ਲੰਮਾ ਸਮਾਂ ਲੰਘੀ ਜਾਂਦਾ ਤੇ ਓਨਾ ਸਮਾਂ ਉਹ ਕੁਝ ਕਰ ਤਾਂ ਸਕਦੇ ਨਹੀਂ, ਕਿਸੇ ਨਾਲ ਗੱਲ ਨਹੀਂ, ਕੋਈ ਜਨਤਕ ਪ੍ਰੋਗਰਾਮ ਨਹੀਂ, ਕਿਸੇ ਨਾਲ ਕੋਈ ਡਾਇਰੈਕਸ਼ਨ, ਕੋਈ ਉਸ ਲੈਵਲ ਦੀ ਗੱਲ ਨਹੀਂ ਹੋ ਰਹੀ। ਪ੍ਰੈਕਟੀਕਲੀ ਤਾਂ ਉਹ ਅਸਤੀਫੇ ਵਰਗੀ ਗੱਲ ਹੋ ਗਈ ਹੈ ਇੱਕ ਟਾਈਪ ਦੀ, ਫਾਰਮਲੀ ਨਹੀਂ ਹੋਈ, ਪ੍ਰੈਕਟੀਕਲੀ ਦਿਖਾਈ ਦਿੰਦੀ ਹੈ ਹਜੇ ਫਾਰ the timing. ਤਾਂ ਦੂਜੀ ਗੱਲ, ਜੇ ਉਹ ਤਨਖਾਹੀਏ ਹੀ ਰਹਿੰਦੇ ਨੇ ਤੇ ਅੱਗੇ ਜਿਹੜੀ ਸੇਵਾ ਹੋਰ ਲੱਗੂਗੀ ਉਹ ਕਦ ਤੱਕ ਨਿਭਦੂਗੀ, ਫਿਰ ਦੁਬਾਰਾ ਜਥੇਦਾਰ ਸਾਹਿਬ ਕੀ ਫੈਸਲਾ ਲੈਣਗੇ, ਉਦੋਂ ਬਾਅਦ ਉਹ ਹੂਬਹੂ ਉਸੇ ਰੂਪ ਚ ਪ੍ਰਧਾਨ ਮੰਨ ਲਏ ਜਾਣਗੇ, ਇਹ ਵੀ ਤਾਂ ਸਵਾਲ ਨੇ ਨਾ ਬਹੁਤ ਬੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲ ਰਿਹਾ ਉਧਰੋਂ। ਐਵੇਂ ਹੀ ਦੂਜੇ ਜਿਹੜੇ ਸੱਜਣ ਨੇ ਜਿਹੜੇ ਬਾਰ-ਬਾਰ ਹੁਣ ਮੰਗ ਰਹੇ ਨੇ ਵੀ ਇੱਕ ਵਾਰ ਫਲੈਟ ਹੋ ਜੇ ਕੰਮ, ਫਿਰ ਬਾਕੀ ਦੀਆਂ ਚੀਜ਼ਾਂ ਦੇਖੀ ਜਾਊਗੀ ਉਸ ਲੈਵਲ ਤੇ। ਔਰ ਉਹ ਇੱਕ ਦੂਜੇ ਨਾਲ ਵੀ ਗੱਲ ਕਰ ਰਹੇ ਨੇ ਵੀ ਮੇਰਾ ਤਾਂ ਓਨਾ ਕਸੂਰ ਨਹੀਂ ਸੀ, ਮੈਂ ਕੀ ਦਿਆਂ, ਕੀ ਲਿਖ ਕੇ ਦੇਣਾ ਹੈ, ਇਹਦੇ ਬਾਰੇ ਸਾਰੇ ਹੁਣ ਕੱਲੇ-ਕੱਲੇ ਤੇ ਆਪਸੀ ਵਿਚਾਰ ਚਰਚਾ ਚੱਲ ਰਹੀ। ਤਾਂ ਉਹ ਅੰਦਰੂਨੀ ਹੋ ਰਹੂਗੀ ਜਦੋਂ ਸਾਰੇ ਆ ਗਏ, ਔਰ ਫੈਸਲਾ ਵੀ ਕਨੈਕਟ ਵੀ ਹੋਊਗਾ, ਕੋਈ ਇੰਡੀਵਿਜੂਅਲ ਫੈਸਲਾ ਤਾਂ ਹੋ ਨਹੀਂ ਸਕਦਾ ਜਦੋਂ ਮਾਮਲੇ ਇੱਕੋ ਹੀ ਨੇ ਤੇ ਲਗਭਗ ਉਹਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਤਾਂ ਓਨੇ ਚਿਰ ਬਿਆਨਬਾਜ਼ੀ ਦੀ ਗੱਲ ਤੋਂ ਰੋਕਣਾ ਮੇਰਾ ਖਿਆਲ ਅਕਾਲੀ ਦਲ ਦੇ ਲਈ ਜਾਂ ਬਾਕੀ, ਇਹ ਤਾਂ ਸ਼ਾਇਦ ਇਸੇ ਕਰਕੇ ਹੈ ਕਿ ਤੁਸੀਂ ਭਰੋਸਾ ਕਰੋ, ਉਹਦੇ ਲਈ ਵੇਟ ਕਰੋ, ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ, ਠੀਕ ਹੈ। ਬਾਕੀ ਲੋਕ ਜਿਹੜੇ ਨੇ ਉਹ ਆਪੋ ਆਪਣਾ ਬਿਆਨ, ਆਪਣੀ ਗੱਲ ਕਹੀ ਜਾਂਦੇ ਨੇ ਸੋਸ਼ਲ ਮੀਡੀਆ ਤੇ ਕਿ ਉਹਨਾਂ ਨੂੰ ਕੀ ਲੱਗਦਾ ਕੀ ਨਹੀਂ ਲੱਗਦਾ, ਕਿਉਂਕਿ ਸੰਸਥਾ ਦਾ ਰੁਤਬਾ ਬਹੁਤ ਵੱਡਾ ਹੈ। ਮੈਨੂੰ ਲੱਗਦਾ ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ ਤਾਂ ਕੋਈ ਵੀ ਮਨਾ ਨਹੀਂ ਕਰਦਾ ਪਰ ਉਹ ਸੰਸਥਾ ਦੇ ਰੁਤਬੇ ਨੂੰ ਜਿਹੜਾ ਡੇ ਟੂ ਡੇ ਦੇ ਸੰਭਾਲ ਦਾ ਜਿਹੜਾ ਕੰਮ ਹੈ ਉਹਦੇ ਤੇ ਬੈਠ ਕੇ ਜਦੋਂ ਕੋਈ ਕੰਮ ਕਰਦੇ ਨੇ ਤਾਂ ਉਹ ਤਾਂ ਹਰ ਬੰਦੇ ਦੀ ਆਪਣੀਆਂ ਸਮਰੱਥਾਵਾਂ ਹੁੰਦੀਆਂ ਨੇ ਨਾ, ਕੋਈ ਦੈਵੀ ਗੁਣ ਤਾਂ ਆ ਨਹੀਂ ਜਾਂਦੇ ਕਿਸੇ 'ਚ, ਉਹਨਾਂ ਸਮਰੱਥਾ ਤੇ ਡਾਊਟ ਰਹਿੰਦਾ ਜੇਕਰ ਰਹੂਗਾ ਤਾਂ, ਅਕਾਲ ਤਖਤ ਤੇ ਡਾਊਟ ਨਹੀਂ।
ਜੀ,
ਡਾਊਟ ਰਹਿੰਦਾ ਲੋਕਾਂ ਨੂੰ ਜਦੋਂ ਵੀ ਰਹਿੰਦਾ, ਉਹ ਵੀ ਤੁਰੰਤ ਐਵੇਂ ਨਹੀਂ ਆ ਗਿਆ, ਖਲਾਅ ਚੋਂ ਨਹੀਂ ਆਇਆ, ਉਹ ਇੱਕ ਪ੍ਰੈਕਟਿਸ ਚੋਂ ਆਉਂਦਾ ਹੈ। ਇੱਕ ਪ੍ਰੈਕਟਿਸ ਜਿਸ ਢੰਗ ਦੇ ਨਾਲ ਆਪਰੇਟ ਹੋਈ, ਜਿਵੇਂ ਮਾਫੀਨਾਮਾ ਹੋਇਆ, ਜਿਹੜੇ ਢੰਗ ਨਾਲ ਜਾ ਕੇ ਸਿੰਘ ਸਾਹਿਬਾਨ ਨੇ ਦਿੱਤਾ, ਹਜੇ ਵੀ ਉੱਥੇ ਹੈਗੇ ਨੇ, ਸੇਵਾ ਨਿਭਾ ਰਹੇ ਨੇ ਜਥੇਦਾਰ ਗੁਰਮੁਖ ਸਿੰਘ ਹੋਣੀ ਤਾਂ, ਗਿਆਨੀ ਗੁਰਮੁਖ ਸਿੰਘ ਹੋਣੀ ਤਾਂ, ਗਿਆਨੀ ਗੁਰਬਚਨ ਸਿੰਘ ਹੋਣੀ ਚਲੇ ਗਏ ਨੇ, ਕਿਤੇ ਹੋਰ ਰਹਿੰਦੇ ਨੇ, ਬਸ ਅੱਜ ਕੱਲ੍ਹ ਮੇਨ ਜਨਤਕ ਫੀਲਡ ਦੇ ਵਿੱਚ ਉਸ ਲੈਵਲ ਤੇ ਨਹੀਂ ਹੈ। ਜਦੋਂ ਇਹ ਡਿਮਾਂਡ ਉੱਠਦੀ ਹੈ ਕਿ ਉਹਨਾਂ ਤੋਂ ਵੀ ਪੁੱਛਿਆ ਜਾਣਾ ਚਾਹੀਦਾ, ਤਾਂ ਇਹਦਾ ਮਤਲਬ ਗੱਲ ਅੱਗੇ ਤੱਕ ਉਲਝੀ ਜਾ ਰਹੀ, ਉਸ ਲੈਵਲ ਤੱਕ ਜਾਈ ਜਾ ਰਹੀ ਹੈ, ਜਾਈ ਜਾ ਰਹੀ ਹੈ। ਹਾਂ, ਇਹਦੇ ਤੇ ਸ਼ਾਇਦ ਕੋਈ ਫੈਸਲਾ ਰਿਐਕਸ਼ਨ ਲੋਕ ਬਾਅਦ ਚ ਦੇਣਗੇ। ਜਦੋਂ ਫੈਸਲਾ ਆ ਜਾਂਦਾ ਹੈ, ਜਿਵੇਂ ਕਹਿੰਦੇ ਜੱਜਮੈਂਟ ਆ ਜਾਂਦੀ ਹੈ, ਉਹਨੂੰ ਦੇਖ ਕੇ ਹੀ ਤਾਂ ਅਸਲ 'ਚ ਰਿਐਕਸ਼ਨ ਆਉਂਦਾ ਹੁੰਦਾ। ਉਦੋਂ ਪਹਿਲਾਂ ਤਾਂ ਰਿਐਕਸ਼ਨ ਖਦਸ਼ੇ ਨੇ, ਖਦਸ਼ਿਆਂ ਦਾ ਤਾਂ ਕੋਈ ਆਪਦੇ ਆਪ ਦੇ ਵਿੱਚ ਕੋਈ ਸੋਲੂਸ਼ਨ ਨਹੀਂ ਹੁੰਦਾ ਤੁਰੰਤ, ਆਪੋ ਆਪਣਾ ਲੋਕਾਂ ਦਾ ਉਹ ਹੈ। ਪਰ ਹਾਂ, ਇੱਕ ਜਾਂ ਤਾਂ ਬਹੁਤ ਤੇਜ਼ੀ ਨਾਲ ਦਿੱਤੇ ਫੈਸਲੇ ਜਾਂ ਬਹੁਤ ਲਟਕਾ ਕੇ ਦਿੱਤੇ ਫੈਸਲੇ, ਇਹ ਦੋਨੇ ਵਨ ਸਾਈਡਡ ਕਈ ਵਾਰ ਹੋ ਜਾਂਦੇ ਨੇ ਔਰ ਇੱਕ ਸਮਾਂ ਬਾਅਦ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ ਹੁੰਦੀਆਂ ਨੇ ਉਹ ਆ ਜਾਂਦਾ, ਤਾਂ ਇਹਦਾ ਕੋਈ ਫੈਸਲਾ ਉਦੋਂ ਬਾਅਦ ਹੀ ਹੋਣਾ। ਅਕਾਲੀ ਦਲ ਦਾ ਵੀ ਸ਼ਾਇਦ ਇਹਦੋਂ ਹਜੇ ਕੋਈ ਓਨਾ ਚਿਰ ਫੈਸਲਾ ਨਹੀਂ ਹੋਣਾ ਕਿ ਅਕਾਲੀ ਦਲ ਨੇ ਕਿਹੜਾ ਰੁੱਖ ਅਪਣਾਉਣਾ, ਉਹਦੀ ਕਿਹੜੀ ਲੀਡਰਸ਼ਿਪ ਹੋਏਗੀ, ਕਿਹੜੀ ਲੀਡਰਸ਼ਿਪ ਕਿਸ ਢੰਗ ਨਾਲ ਬਣੇਗੀ, ਜਾਂ ਕੋਈ ਨਵੀਂ ਅਮਰਜ ਹੋਏਗੀ ਜਾਂ ਇਹਨੂੰ ਐਕਸੈਪਟ ਕਰ ਲੈਣਗੇ, ਇਹ ਉਦੋਂ ਬਾਅਦ ਦੇ ਸਵਾਲ ਨੇ ਸਾਰੇ।
ਮੈਂ ਛੋਟਾ ਜਿਹਾ ਕਮੈਂਟ ਨਾਲ ਹੀ ਕਰ ਦਿਆਂ।
ਸਰ ਜਗਤਾਰ ਸਿੰਘ ਜੀ ਜੀ ਜੀ
ਮੇਰੇ ਖਿਆਲ ਦੇ ਵਿੱਚ ਇਹ ਮਸਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਗਿਆਨੀ ਗੁਰਬਚਨ ਸਿੰਘ ਦੇ ਰੋਲ ਨੂੰ ਸਟੱਡੀ ਕੀਤੇ ਬਿਨਾਂ ਇਹ ਸਿਰੇ ਤੇ ਨਹੀਂ ਲਿਆਇਆ ਜਾ ਸਕਦਾ, ਇਹ ਬਹੁਤ ਜ਼ਰੂਰੀ ਹੈ।
ਮੈਂ ਇਹਦੇ 'ਚ ਜਿਹੜਾ ਸਵਾਲ ਕਰਨ ਲੱਗਿਆ ਸੀ ਉਹ ਨਾਲ ਰਲਦਾ ਹੀ ਸੀਗਾ। ਸਵਾਲ ਮੇਰਾ ਇਹ ਸੀਗਾ ਕਿ ਸੁਖਬੀਰ ਸਿੰਘ ਬਾਦਲ ਉਸ ਦਿਨ ਤੋਂ ਬਾਅਦ ਲੋ ਪ੍ਰੋਫਾਈਲ ਹੋ ਗਏ। ਉਹਨਾਂ ਨੇ ਅਗਲੇ ਦਿਨ ਹੀ ਆਣ ਕੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀਨਾਮਾ ਦੇ ਦਿੱਤਾ। ਵੈਸੇ ਤਾਂ ਜਦੋਂ ਸਿੰਘ ਸਾਹਿਬਾਨ ਨੇ ਹੁਕਮ ਲਾਇਆ ਸੀ, ਹੁਕਮਨਾਮਾ ਦਿੱਤਾ ਸੀ, ਤਨਖਾਹੀਆ ਕਰਾਰ ਦਿੰਦੇ, ਉਹਨਾਂ ਨੇ ਕਿਹਾ ਵੀ ਤੁਹਾਨੂੰ ਮਾਫੀ ਮੰਗਣੀ ਹੋਊਗੀ ਆਪਣੇ ਜੋ ਵੀ ਉਹਨਾਂ ਨੇ ਕਿਹਾ ਸੀਗਾ। ਤੇ ਸੁਖਬੀਰ ਸਿੰਘ ਬਾਦਲ ਮਾਫੀ ਮੰਗੇ ਦਾ ਮਤਲਬ ਉਹਨਾਂ ਦਾ ਕੰਮ ਤੇ ਜੇ ਮੋਟੇ ਜਿਹੇ ਲਫ਼ਜ਼ਾਂ 'ਚ ਮੈਨੂੰ ਆਮ ਸਧਾਰਨ ਬੰਦੇ ਵਾਂਗ ਜੇ ਮੈਂ ਸਮਝਣਾ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਤੇ ਆਪਣਾ ਮਾਫੀ ਮੰਗ ਕੇ ਸੁਰਖਰੂ ਹੋ ਗਏ। ਦੂਜੀ ਗੱਲ ਜਿਹੜੀ ਕਿ ਜਿਹੜਾ ਤਨਖਾਹੀਆ ਸ਼ਬਦ ਵਰਤਤਾ ਗਿਆ, ਇਹ ਤਾਂ ਉਮਰ ਨਾਲ ਤੁਰਦਾ ਹੈ, ਭਾਵੇਂ ਇਹ 'ਚ ਮਾਫੀ ਵੀ ਮਿਲ ਜੇ, ਕਿਉਂਕਿ ਇਹਦੇ 'ਚ ਤਸਲੀਮ ਕਰ ਲਈ ਜਾਂਦੀ ਆਪਣੀ ਜਿੰਨੀ ਵੀ ਭੁੱਲ ਨੇ, ਜਿੰਨੀਆਂ ਗਲਤੀਆਂ ਨੇ ਤਸਲੀਮ ਕਰ ਲਈਆਂ ਗਈਆਂ। ਔਰ ਗਲਤੀਆਂ ਕੋਈ ਇਹ ਨਹੀਂ ਹੈ ਕਿ ਕੋਈ ਦੁਨਿਆਵੀ ਕੋਈ ਪੈਸੇ ਦਾ ਲੈਣ ਦੇਣ ਸੀ ਜਾਂ ਕੁਛ ਆ, ਗਲਤੀਆਂ ਵੀ ਉਹ ਆ ਗੁਰੂ ਘਰ ਨਾਲ ਜੁੜੀਆਂ ਹੋਈਆਂ, ਅਕਾਲ ਤਖਤ ਸਾਹਿਬ ਨਾਲ ਜੁੜੀਆਂ ਹੋਈਆਂ। ਸੋ ਇਹ ਤਾਂ ਉਮਰ ਸ਼ਬਦ ਤੰਗ ਕਰੂਗਾ, ਇੱਕ ਨੰਬਰ। ਦੂਜੀ ਗੱਲ ਕਿ ਜਿਹੜੇ ਪ੍ਰੈਜ਼ੀਡੀਅਮ ਵਾਲੇ, ਸੁਧਾਰ ਲਹਿਰ ਵਾਲੇ ਜਿਹੜੇ ਦਰਖਾਸਤ ਦੇਣ ਆਏ ਸੀ, ਉਹਨਾਂ ਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਤਨਖਾਹੀਆ ਵਰਗਾ ਸ਼ਬਦ ਵੀ ਵਿੱਚ ਐਡ ਹੋ ਜਾਣਾ। ਮੈਨੂੰ ਲੱਗਦਾ ਉਹਨਾਂ ਨੂੰ ਖੌਫ ਆ ਰਿਹਾ ਕਿ ਜੇ ਸੁਖਬੀਰ ਸਿੰਘ ਬਾਦਲ ਦੇ ਨਾਂ ਨਾਲ ਤਨਖਾਹੀਆ ਸ਼ਬਦ ਲੱਗ ਗਿਆ, ਸਿੰਘ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ, ਤੇ ਜੇਕਰ ਸਾਡੇ ਨਾਲ ਇਹ ਕੱਲ ਨੂੰ ਆ ਜਾਂਦਾ, ਜੇ ਆਪਾਂ ਇਹ ਤਸਲੀਮ ਨਹੀਂ ਕਰਦੇ, ਅਸੀਂ ਤਾਂ ਤਸਲੀਮ ਕਰਕੇ ਆਏ ਆ ਕਿ ਅਸੀਂ ਉਸ ਵੇਲੇ ਦੋ ਨਾਲ ਸੀਗੇ, ਅਸੀਂ ਉਹਨਾਂ ਵੇਲਿਆਂ 'ਚ ਨਾਲ ਸੀਗੇ। ਹੁਣ ਜੇ ਇਹ ਤਸਲੀਮ ਦੁਬਾਰਾ ਨਹੀਂ ਕਰਦੇ, ਬਹਾਨੇਬਾਜ਼ੀਆਂ ਕਰਦੇ ਨੇ, ਲਿਖ ਕੇ ਦਿੰਦੇ ਨੇ ਵੀ ਕੈਬਨਿਟ 'ਚ ਫੈਸਲਾ ਹੀ ਕੋਈ ਨਹੀਂ ਹੋਇਆ, ਇਹ ਤਾਂ ਟੈਕਨੀਕੈਲਿਟੀਜ਼ ਨੇ, ਕੀ ਤਖਤ ਸਾਹਿਬ ਤੋਂ ਟੈਕਨੀਕੈਲਿਟੀਜ਼ ਚੱਲ ਜਾਣਗੀਆਂ? ਪਹਿਲੀ ਦਰਖਾਸਤ ਤੇ ਇਹਦੇ ਵਿੱਚ ਅੰਤਰ ਇਹ ਟੈਕਨੀਕੈਲਿਟੀ, ਤੇ ਜੇ ਕਿਧਰੇ ਤਨਖਾਹੀਆ ਸ਼ਬਦ ਇੱਥੇ ਵੀ ਜੁੜਦਾ, ਮੈਨੂੰ ਲੱਗਦਾ ਉਹਨਾਂ ਨੂੰ ਕੰਬਣੀ ਆ ਰਹੀ ਹੈ, ਖੌਫ ਆ ਰਿਹਾ ਕਿ ਬਾਕੀ ਰਹਿੰਦੇ ਜੀਵਨ 'ਚ ਜਿਉਣਾ ਕਿੱਦਾਂ ਇਹ ਸ਼ਬਦ ਲੈ ਕੇ। ਕੀ ਕਹਿੰਦੇ?
ਮੈਂ ਥੋੜ੍ਹੀ ਜਿਹੀ ਗੱਲ, ਥੋੜ੍ਹੀ ਜਿਹੀ ਜਾਣਕਾਰੀ ਦੇ ਆਧਾਰ ਤੇ ਗੱਲ ਕਰ ਦਿੰਦਾ ਕਿ ਇਹ ਕੁਛ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਆ ਜਿਨ੍ਹਾਂ ਨੂੰ ਪਤਾ ਸੀ ਕਿ ਇਹਦੀ ਮੀਨਿੰਗ ਕੀ ਹੈ, ਤੇ ਇਹ ਮਸਲਾ ਜਿਹੜਾ ਸ਼ਿਕਾਇਤ ਕਰਨ ਦਾ ਹੈ, ਮੇਰੇ ਖਿਆਲ ਦੇ ਵਿੱਚ ਪਿਛਲੇ ਕੁਝ ਮਹੀਨਿਆਂ 'ਚ ਕਈ ਵਾਰੀ ਡਿਸਕਸ ਹੋਇਆ ਕੁਝ ਵੇਰੀਅਸ ਲੈਵਲ ਤੇ, ਇਹ ਸਡਨਲੀ ਨਹੀਂ ਹੋਇਆ। ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਇਹਦੇ ਬਾਰੇ, ਮੈਂ ਇੰਨੀ ਕੁ ਜਾਣਕਾਰੀ ਸ਼ੇਅਰ ਕਰੂੰਗਾ ਜੀ। ਤਨਖਾਹੀਏ ਦੇ ਮੀਨਿੰਗ ਸਭ ਨੂੰ ਪਤਾ ਹੈ ਤੇ ਚਿੱਠੀ ਦੇ ਰੈਪਰਕਸ਼ਨ ਵੀ ਸਭ ਨੂੰ ਪਤਾ ਸੀ ਕਿ ਜਦੋਂ ਉਸ ਚਿੱਠੀ ਸਬਮਿਟ ਕੀਤੀ ਗਈ ਹੈ, ਇਹਨਾਂ ਦਾ ਪਤਾ ਸੀਗਾ ਕਿ ਇਹ ਖਾਸ ਕਰਕੇ ਜਿਹੜਾ 2015 ਜਿਹੜਾ ਮਾਫੀਨਾਮਾ ਸੀਗਾ ਵੀ ਜਦੋਂ ਉਹ ਖੁੱਲਿਆ ਤੇ ਉਹ ਕਿੱਥੇ ਤੱਕ ਜਾਏਗਾ। ਜਿਹੜੇ ਮੈਂ ਦੋ ਨਾਂ ਲਏ ਆ ਨਾ, ਮੈਂ ਉਸੇ ਕੰਟੈਕਸਟ ਦੇ ਵਿੱਚ ਹੀ ਲਏ ਆ ਪਹਿਲਾਂ ਕਿ ਪ੍ਰਕਾਸ਼ ਸਿੰਘ ਬਾਦਲ ਤੇ ਗਿਆਨੀ ਗੁਰਬਚਨ ਸਿੰਘ ਤੱਕ ਜਾਏ ਬਿਨਾਂ ਇਹ ਮਸਲਾ ਹੱਲ ਹੀ ਨਹੀਂ ਹੋ ਸਕਦਾ, ਕਿਉਂਕਿ ਦੋਵਾਂ ਦਾ ਰੋਲ ਆ ਉਹਦੇ ਵਿੱਚ 2015 ਵਾਲੇ ਮਾਫੀਨਾਮੇ ਦੇ ਵਿੱਚ, ਉੱਥੋਂ ਗੱਲ ਸਾਰੀ ਖੁੱਲਦੀ ਹੈ। ਸੋ ਇਹ ਸਾਰਾ ਪਤਾ ਸੀਗਾ ਮੇਰੇ ਖਿਆਲ ਦੇ ਵਿੱਚ ਕਿ ਇਹ ਭਾਣਾ ਇਸ ਤਰ੍ਹਾਂ ਵਾਪਰੇਗਾ। ਤਨਖਾਹ ਤਾਂ ਫਿਰ ਮਿਨੀਮਮ ਹੈ, ਤਨਖਾਹੀਆ ਤਾਂ ਇਸ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਜੀ। ਇਹ ਜਿਹੜਾ ਸੰਸਥਾ ਦੀ ਵਰਕਿੰਗ ਹੈ ਉਹਦੇ ਤਨਖਾਹੀਆ ਤਾਂ ਆਉਂਦਾ ਹੈ ਲਫ਼ਜ਼, ਜਦੋਂ ਮਾਫੀਨਾਮਾ ਕਰ ਦੇਣਾ ਹੁੰਦਾ ਇਸ ਢੰਗ ਦੇ ਨਾਲ ਉਹ ਸਾਰਾ ਕੁਝ ਹੋਏਗਾ। ਲੋਕਾਂ ਨੂੰ ਜਿਹਨੂੰ ਸਮਝ ਹੈ ਇਸ ਸੰਸਥਾ ਦੀ, ਉਹਨਾਂ ਨੂੰ ਪਤਾ ਸੀ ਵੀ ਇਹ ਕਿਸ ਤਰ੍ਹਾਂ ਡਾਇਨਾਮਿਕਸ ਦੀ ਜਗ੍ਹਾ ਆਪਰੇਟ ਕਰੇਗੀ। ਸੋ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਇਹ ਹਾਂ ਠੀਕ ਹੈ ਕਿ ਕੁਝ ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਹੋ ਸਕਦਾ ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਪੂਰੀ ਤਰ੍ਹਾਂ ਇਸ ਗੱਲ ਦਾ ਗਿਆਨ ਨਾ ਹੋਵੇ ਕਿ ਤਨਖਾਹ ਦਾ ਮਤਲਬ ਕੀ ਹੁੰਦਾ ਹੈ। ਖੈਰ ਉਹਨਾਂ ਨੇ ਕਿਹੜਾ ਸ਼ਿਕਾਇਤ ਕੀਤੀ ਹੈ, ਸ਼ਿਕਾਇਤ ਤਾਂ ਦੂਜੇ ਨੇ ਕੀਤੀ ਹੈ, ਸੋ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਮੇਰੇ ਖਿਆਲ 'ਚ ਪਤਾ ਸੀ। ਤੇ ਹੁਣ ਭਾਣਾ ਅੱਗੇ ਵਾਪਰਨਾ ਕਿਵੇਂ ਹੈ, ਗੱਲ ਤਾਂ ਉਨੀ ਕੁ ਹੈਗੀ ਹੈ। ਤੇ ਉਹ ਹੁਣ ਸਿਗਨਲ ਬੜੇ ਸਪਸ਼ਟ ਜਿਹੇ ਨਜ਼ਰ ਆ ਰਹੇ ਹੈ ਕਿ ਬੁਲਾ ਕੇ ਵੀ ਤਨਖਾਹ ਕਿਸ ਤਰ੍ਹਾਂ ਦੀ ਲੱਗਣੀ ਹੈ। ਜਿਹੜੀ ਭਰੋਸੇਯੋਗਤਾ ਦਾ ਦੂਜਾ ਸਟੈਪ ਹੈ ਸੰਸਥਾ ਦਾ, ਉਹ ਉੱਥੇ ਫੈਸਲਾ ਹੋਣਾ ਹੈ ਭਰੋਸੇਯੋਗਤਾ ਦਾ ਫਾਈਨਲ। ਸੋ ਮੈਨੂੰ ਲੱਗਦਾ ਕਿ ਉਹ ਡਰ ਜ਼ਿਆਦਾ ਉਸ ਗੱਲ ਦਾ ਹੈ। ਇਹ ਜਿਨ੍ਹਾਂ ਨੇ ਹੁਣ ਜਿਨ੍ਹਾਂ ਤੋਂ ਸਪਸ਼ਟੀਕਰਨ ਹੁਣ ਮੰਗਿਆ ਗਿਆ ਤੇ ਇਹ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਕੀ ਹੁੰਦਾ ਹੈ, ਉਹ ਗੱਲ ਦੇਖਣ ਵਾਲੀ ਹੈ। ਲੇਕਿਨ ਆਪਾਂ ਲਗਾਤਾਰ ਦੋ ਲਫ਼ਜ਼ ਮੈਂ ਰਿਪੀਟ ਕਰਦਾ, ਆਪਾਂ ਵਰਤੇ ਆ, ਮੈਂ ਪਹਿਲਾਂ ਵੀ ਗੱਲ ਕੀਤੀ ਗਲਤੀ ਤੇ ਗੁਨਾਹ, ਇਹਨਾਂ ਚੋਂ ਕਿਹੜੇ ਗੁਨਾਹ ਹੈ ਤੇ ਕਿਹੜੀ ਗਲਤੀ ਹੈ ਆਮ ਲੋਕਾਂ ਨੂੰ ਵੀ ਪਤਾ ਹੈ। ਇਹ ਜਥੇ ਸਿੰਘ ਸਾਹਿਬ ਨੇ ਇਹ ਦੇਖਣਾ ਹੈ ਵੀ ਗਲਤੀਆਂ ਦੀ ਸਜ਼ਾ ਕੀ ਹੋਣੀ ਹੈ ਤੇ ਗੁਨਾਹਾਂ ਦੀ ਸਜ਼ਾ ਕੀ ਹੋਣੀ ਹੈ। ਗੁਨਾਹਾਂ ਦੀ ਸਜ਼ਾ ਤਾਂ ਘੱਟੋ ਘੱਟ ਤਾਂ ਤਨਖਾਹੀਆ ਤਾਂ ਕਰਾਰ ਹੁੰਦਾ ਹੀ ਹੈ ਬੰਦਾ, ਗਲਤੀ ਹੋ ਸਕਦਾ ਮਾਫ ਕਰ ਦਿੱਤੀ ਜਾਵੇ, ਤੇ ਜਿਹੜੇ ਗੁਨਾਹ ਹੈਗੇ ਆ, ਖਾਸ ਕਰਕੇ 2015 ਵਾਲੇ ਜਿਹੜੇ ਕੁਛ ਗੁਨਾਹ ਹੈਗੇ ਆ, ਉਹ ਤਾਂ ਬੜਾ ਸਪਸ਼ਟ ਹੈਗਾ ਕੰਮ। ਗਲਤੀ ਹੁੰਦੀ ਹੈ ਜਿਹੜੀ ਜਾਣੇ ਅਣਜਾਣੇ ਹੋਵੇ, ਗੁਨਾਹ ਹੁੰਦਾ ਹੈ ਕਿ ਜਿਹੜਾ ਜਿਹੜਾ ਜਾਣੇ ਹੋਵੇ, ਅਣਜਾਣੇ ਨਹੀਂ, ਜਾਣੇ ਕੌਨਸ਼ੀਅਸਲੀ ਜਿਹੜਾ ਤੁਸੀਂ ਕੰਮ ਕਰਦੇ ਆ ਉਹ ਗੁਨਾਹ ਹੈ। 2015 ਜਿਹੜਾ ਮਾਫੀਨਾਮਾ ਹੈ ਉਹ ਜਾਣੇ ਅਣਜਾਣੇ ਚ ਨਹੀਂ ਹੈ, ਉਹ ਫੈਸਲਾ ਹੈ ਕਿ ਮਾਫ ਕਰਨਾ ਹੈ, ਇਸ ਕਰਕੇ ਉਹ ਗੁਨਾਹ ਦੀ ਕੈਟੇਗਰੀ ਚ ਆਉਂਦਾ। ਸੋ ਮੈਂ ਇੰਨੀ ਇਹਦੀ ਕੈਟੇਗਰਾਈਜੇਸ਼ਨ ਕਰ ਦਿੰਦਾ।